ਖੁਲਾਸੇ ਹੋਏ ਨੇ sukhbirsinghbadal ਦੀ ਵੱਡੇ BJP ਆਗੂ ਦੇ ਨਾਲ ਮੀਟਿੰਗ ਦੇ ਬਾਰੇ। ਅੱਜ ਗਿਆਨੀ ਹਰਪ੍ਰੀਤ ਸਿੰਘ ਕੋਈ ਵੱਡਾ ਧਮਾਕਾ ਕਰਨ ਜਾ ਰਹੇ ਨੇ। ਉਹ ਕੀ ਧਮਾਕਾ ਹੋ ਸਕਦਾ ਹੈ? ਪੰਜਾਬ ਦੀ ਪੰਥਕ ਸਿਆਸਤ ਦੇ ਵਿੱਚ ਕੀ ਅੱਜ ਨਵਾਂ ਮੋੜ ਆਉਣ ਵਾਲਾ? ਇੱਕ ਹੋਰ ਇੱਕ ਮੋੜ ਪਹਿਲਾਂ ਆ ਚੁੱਕਿਆ। BJP ਕਿਹੜੇ ਅਕਾਲੀ ਦਲ ਦੇ ਨਾਲ ਪੰਜਾਬ ਅੰਦਰ ਸਿਆਸੀ ਪੀਂਘਾਂ ਝੂਟਣ ਜਾ ਰਹੀ ਹੈ, ਇਹਦੇ ਬਾਰੇ ਵੀ ਗੱਲਾਂ ਆਉਣ ਲੱਗੀਆਂ ਨੇ। ਤੇ ਅੱਜ ਅਹਿਮ ਮੀਟਿੰਗ ਸੱਦੀ ਗਈ ਹੈ ਗਿਆਨੀ ਹਰਪ੍ਰੀਤ ਸਿੰਘ ਦੇ ਵੱਲੋਂ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ ਤਾਂ ਉਹ ਵੀ ਦੱਬ ਲੈਣਾ, ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਵੇਲੇ ਸਿਰ ਅੱਪੜਦੇ ਰਹਿਣ। ਪੰਜਾਬ ਦੇ ਅੰਦਰ 11 ਤਰੀਕ, 11 ਅਗਸਤ ਇੱਕ ਇਤਿਹਾਸਕ ਸਿਆਸੀ ਮੋੜ ਵਾਲੀ ਤਰੀਕ ਸੀ। ਅਕਾਲੀ ਦਲ ਜਾਂ ਨਵਾਂ ਅਕਾਲੀ ਦਲ, ਪੁਨਰ ਸੁਰਜੀਤ ਅਕਾਲੀ ਦਲ, ਬਾਗੀਆਂ ਵੱਲੋਂ ਬਣਾਇਆ ਗਿਆ ਅਕਾਲੀ ਦਲ, ਪੰਜ ਮੈਂਬਰੀ ਕਮੇਟੀ ਜਿਹੜੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਬਣਾਈ ਗਈ ਸੀ, ਉਸ ਦੇ ਵੱਲੋਂ ਆਪਣੀ ਜ਼ਿੰਮੇਵਾਰੀ ਨਿਭਾਉਂਦਿਆਂ ਅਕਾਲੀ ਦਲ ਦੀ ਮੁੜ ਪੁਨਰ ਸੁਰਜੀਤਗੀ ਕੀਤੀ ਗਈ। ਇਹ ਚੱਲਦਾ 11 ਤਰੀਕ ਤੋਂ ਲਗਾਤਾਰ। ਪਰ ਇੱਕ ਦੋ ਸਵਾਲ ਬੜੇ ਅਹਿਮ ਨੇ। ਮੈਂ ਗਿਆਨੀ ਹਰਪ੍ਰੀਤ ਸਿੰਘ ਨੂੰ ਉਸ ਦਿਨ ਅੰਮ੍ਰਿਤਸਰ 11 ਅਗਸਤ ਵਾਲੇ ਦਿਨ ਨਿੱਜੀ ਤੌਰ ਤੇ ਇਹ ਸਵਾਲ ਕੀਤਾ ਕਿ ਸਿੰਘ ਸਾਹਿਬ, ਭਾਰਤ ਦੀ ਸਿਆਸਤ ਦੇ ਵਿੱਚ ਸਿਆਸੀ ਤੌਰ ਦੇ ਉੱਤੇ ਦੋ ਮੁੱਖ ਗੱਠਜੋੜ ਨੇ। ਇੱਕ ਇੰਡੀਆ ਗੱਠਜੋੜ ਹੈ ਜਿਹੜਾ ਕਿ ਪਹਿਲਾਂ UPA ਹੁੰਦਾ ਸੀ, ਦੂਜਾ ਭਾਰਤੀ ਜਨਤਾ ਪਾਰਟੀ ਦੀ ਅਗਵਾਈ ਵਾਲਾ ਕੌਮੀ ਲੋਕਤਾਂਤਰਿਕ ਗੱਠਜੋੜ ਹੈ ਜਿਹਨੂੰ ਕਿ NDA ਕਿਹਾ ਜਾਂਦਾ ਹੈ। ਤੇ ਤੁਹਾਡਾ ਅਕਾਲੀ ਦਲ ਕਿੱਧਰ ਜਾ ਸਕਦਾ ਹੈ? ਕੋਈ ਤੀਜਾ ਫਰੰਟ ਬਣ ਸਕਦਾ ਹੈ, ਥਰਡ ਫਰੰਟ ਦੀ ਕੋਈ ਸੰਭਾਵਨਾ? ਇਸ ਤਰ੍ਹਾਂ ਨਾਲ ਮੈਂ ਸਵਾਲ ਕੀਤਾ ਤਾਂ ਗਿਆਨੀ ਜੀ ਨੇ ਇਹਦਾ ਜਵਾਬ ਕੋਈ ਸਾਰਥਕ ਵੀ ਨਹੀਂ ਦਿੱਤਾ ਤੇ ਕੋਈ ਨੈਗੇਟਿਵ ਵੀ ਨਹੀਂ ਦਿੱਤਾ। ਉਹ ਕਹਿੰਦੇ ਕਿ ਸੋਚਾਂਗੇ, ਵਿਚਾਰਾਂਗੇ, ਵਿਚਾਰ ਕਰਨ ਵਾਲੀ ਗੱਲ ਹੈ। ਪਰ ਹੁਣ ਖਬਰਾਂ ਛਣ ਕੇ ਬਾਹਰ ਆ ਰਹੀਆਂ ਨੇ, ਜਾਣਕਾਰੀਆਂ ਛਣ ਕੇ ਬਾਹਰ ਆ ਰਹੀਆਂ ਨੇ। ਜਿਵੇਂ ਜਿਵੇਂ ਮੀਡੀਆ ਰਿਪੋਰਟਾਂ ਦੇ ਵਿੱਚ ਚੀਜ਼ਾਂ ਦੇ ਖੁਲਾਸੇ ਹੋ ਰਹੇ ਨੇ, ਉਸ ਨੂੰ ਲੈ ਕੇ ਬੜੀ ਦੁਚਿੱਤੀ ਵੀ ਬਣ ਚੁੱਕੀ ਹੈ ਤੇ ਰੋਚਕਤਾ ਵੀ ਬਣ ਚੁੱਕੀ ਹੈ। ਸਵਾਲ ਇਹ ਹੈ ਕਿ ਅਕਾਲੀ ਦਲ ਕਿਹੜੇ ਪਾਸੇ ਜਾਣਗੇ, ਕਿਹੜਾ ਅਕਾਲੀ ਦਲ BJP ਨਾਲ ਜਾਏਗਾ? ਵੱਡਾ ਸਵਾਲ ਇਹ ਹੈ। ਫਿਰ ਸਵਾਲ ਇਹ ਹੈ ਕਿ BJP ਹੀ ਕਿਉਂ, ਕਿਸੇ ਹੋਰ ਨਾਲ ਕਿਉਂ ਨਹੀਂ ਜਾ ਸਕਦਾ? ਇੱਕ ਇਹ ਵੀ ਸਵਾਲ ਹੈ। BJP ਦੀ ਲੀਡਰਸ਼ਿਪ ਇਸ ਗੱਲ ਨੂੰ ਲੈ ਕੇ ਕੈਟਾਗੋਰੀਕਲੀ ਬੜੇ ਸਪਸ਼ਟ ਤਰੀਕੇ ਦੇ ਨਾਲ ਇਹ ਗੱਲ ਸਪਸ਼ਟ ਕਰ ਚੁੱਕੀ ਹੈ ਕਿ ਅਸੀਂ ਤਾਂ 117 ਦੀਆਂ 17 ਸੀਟਾਂ ਤੇ ਚੋਣਾਂ ਲੜਾਂਗੇ। ਖੈਰ, BJP ਦੇ ਇਹੋ ਜਿਹੇ ਬਿਆਨ ਬਹੁਤੇ ਮਾਇਨੇ ਨਹੀਂ ਰੱਖਦੇ, ਕਿਉਂਕਿ BJP ਹਾਲਾਤਾਂ ਸਥਿਤੀਆਂ ਦੇ ਹਿਸਾਬ ਨਾਲ ਕਾਰਵਾਈ ਪਾਉਣ ਦੀ ਆਦੀ ਹੈ। ਉਹ ਨਾ ਵਿਚਾਰਧਾਰਾ ਦੇਖਦੀ ਹੈ ਮੌਕੇ ਦੇ ਉੱਤੇ, ਨਾ ਉਹਨੂੰ ਚਾਹੀਦੀ ਹੈ ਸੱਤਾ। ਸੱਤਾ ਕਿਵੇਂ ਵੀ ਹੋਵੇ, ਫਾਸੀਵਾਦ ਦਾ ਇੱਕੋ ਇੱਕ ਛੋਟੀ ਜਿਹੀ ਜਿਹੜੀ ਪਰਿਭਾਸ਼ਾ ਉਹ ਇਹ ਹੈ ਕਿ ਸੱਤਾ ਸਾਡੇ ਕੋਲ ਚਾਹੀਦੀ ਹੈ, ਤੇ ਸਵੀਂ ਸਾਡੇ ਕੋਲ ਚਾਹੀਦੀ ਹੈ, ਹਮੇਸ਼ਾ ਲਈ ਸਾਡੇ ਕੋਲ ਚਾਹੀਦੀ ਹੈ। ਫਾਸੀਵਾਦ ਦਾ ਜੇ ਫਿਲੋਸਫੀਕਲੀ, ਦਾਰਸ਼ਨਿਕ ਤੌਰ ਤੇ ਜਿਹਨੂੰ ਸਮਝਣ ਦੀ ਕੋਸ਼ਿਸ਼ ਕਰਨੀ ਹੋਵੇ ਤਾਂ ਉਹਦੀ ਸੌਖੀ ਜਿਹੀ ਗੱਲ ਇਹ ਹੈ ਕਿ ਫਾਸਿਸਟ ਚਾਹੁੰਦੇ ਹੈ, ਫਾਸੀਵਾਦੀ ਚਾਹੁੰਦੇ ਹੈ ਕਿ ਸੱਤਾ ਸਿਰਫ ਤੇ ਸਿਰਫ ਸਾਡੇ ਕੋਲ ਰਹੇ। ਕਿਵੇਂ ਰਹੇ ਇਹਦਾ ਕੋਈ ਮਤਲਬ ਨਹੀਂ ਰੱਖਦਾ ਕਿ ਸਾਡੇ ਸਿਧਾਂਤ, ਸਾਡੇ ਵਿਚਾਰਧਾਰਾ, ਇਹਦੇ ਲਈ ਉਹਨਾਂ ਲਈ ਇਹ ਮਾਪਦੰਡ ਕੋਈ ਨਹੀਂ ਹੁੰਦਾ। ਤਾਂ ਇਸ ਕਰਕੇ BJP ਦੀਆਂ ਇਹਨਾਂ ਗੱਲਾਂ ਤੇ ਯਕੀਨ ਨਹੀਂ ਕੀਤਾ ਜਾ ਸਕਦਾ। ਮਨਜਿੰਦਰ ਸਿੰਘ ਸਿਰਸਾ ਨੇ ਜਦੋਂ ਹੀ ਇਹ ਸਾਰਾ ਰੌਲਾ ਪਿਆ, ਕਿਉਂਕਿ ਇਹ ਰੌਲਾ ਕਿੱਥੋਂ ਪਿਆ, ਸੁਖਬੀਰ ਸਿੰਘ ਬਾਦਲ ਖੜੇ ਹੋਏ ਉੱਠ ਕੇ ਜਦੋਂ ਗਿਆਨੀ ਹਰਪ੍ਰੀਤ ਸਿੰਘ ਦਾ ਐਲਾਨ ਹੋਇਆ, ਉਹ ਕਹਿੰਦੇ ਕਿ ਇਹ ਤਾਂ BJP ਦਾ ਪ੍ਰੀ ਪਲਾਨ ਕੰਮ ਸੀਗਾ, ਇਹ BJP ਦੀ ਗੇਮ ਹੈ, BJP ਨੇ ਆਪਣਾ ਦਾਅ ਖੇਡਿਆ ਤੇ ਉਹ BJP ਕਰ ਰਹੀ ਹੈ। ਯਾਨੀ ਕਿ ਉਹ BJP ਨੂੰ, ਉਹ ਪੰਜਾਬੀਆਂ ਦੀ ਉਸ ਭਾਵਨਾ ਨੂੰ ਟੁੰਬਣ ਦੀ ਕੋਸ਼ਿਸ਼ ਕਰਦੇ ਆ ਸੁਖਬੀਰ ਸਿੰਘ ਬਾਦਲ, ਜਿਹੜੀ ਐਂਟੀ BJP, anti RSS ਹੈ ਉਹਨੂੰ, ਤੇ ਵੀ ਅਸੀਂ ਐਂ ਕਹਿ ਦਾਂਗੇ ਜੀ ਇਹ ਤਾਂ BJP ਦੀ ਗੇਮ ਹੈ, BJP ਦੀ ਗੇਮ ਹੈ, ਚਲੋ ਜੀ ਨੈਰੇਟਿਵ ਸੈੱਟ ਹੋ ਜਾਊਗਾ ਤੇ ਗੱਲ ਅੱਗੇ ਵਧ ਜੂਗੀ। ਤਾਂ ਉਸਦੇ ਜਵਾਬ ਦੇ ਵਿੱਚ ਵਾਰੀ-ਵਾਰੀ ਆਏ ਮਨਜਿੰਦਰ ਸਿੰਘ ਸਿਰਸਾ ਕਹਿੰਦੇ ਕਿ ਅਸੀਂ ਜਿਹੜਾ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਹੈ ਉਹਦੇ ਨਾਲ ਸਾਡਾ ਅਲਾਇੰਸ ਕਰਨ ਦਾ, ਗੱਠਜੋੜ ਕਰਨ ਦਾ ਕੋਈ ਇਰਾਦਾ ਨਹੀਂ। ਯਾਨੀ ਕਿ ਉਹਨਾਂ ਨੇ ਜਿਹੜਾ ਨਵਾਂ ਬਣਿਆ ਉਹਦੇ ਵਾਲੇ ਪਾਸੇ ਰਾਹ ਖੁੱਲ੍ਹਾ ਰੱਖ ਲਿਆ। ਹੁਣ ਦੁਚਿੱਤੀ ਇਹ ਪੈਦਾ ਹੋ ਚੁੱਕੀ ਹੈ ਕਿ ਇੱਕ ਖਬਰ ਚੱਲਦੀ ਹੈ ਕੱਲ੍ਹ ਦੀ ਲਗਾਤਾਰ ਕਿ ਸੁਖਬੀਰ ਸਿੰਘ ਬਾਦਲ ਦੀ ਇੱਕ ਮੁਲਾਕਾਤ ਭਾਰਤੀ ਜਨਤਾ ਪਾਰਟੀ ਦੇ ਜਿਹੜਾ ਕੌਮੀ ਪ੍ਰਧਾਨ ਹੈ ਜੈ ਪ੍ਰਕਾਸ਼ ਨੱਡਾ, JP Nadda ਦੇ ਨਾਲ ਹੋਈ ਹੈ ਜਾਂ ਹੋਣੀ ਸੀ। ਇਸ ਨੂੰ ਲੈ ਕੇ ਚਰਚਾਵਾਂ ਗਰਦਿਸ਼ ਕਰ ਰਹੀਆਂ ਸੀ ਕਿ ਸੁਖਬੀਰ ਸਿੰਘ ਬਾਦਲ ਨੇ ਬਕਾਇਦਾ ਜਿਹੜਾ ਹੈ ਉਹ ਟਾਈਮ ਮੰਗਿਆ ਸੀਗਾ JP Nadda ਤੋਂ ਕਿ ਮੈਨੂੰ ਸਮਾਂ ਦਿੱਤਾ ਜਾਵੇ ਮਿਲਣ ਦੇ ਲਈ। ਪਰ ਉਸ ਤੋਂ ਬਾਅਦ ਇਹ ਖਬਰ ਵੀ ਆਈ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਇਸ ਗੱਲ ਨੂੰ ਨਕਾਰ ਦਿੱਤਾ ਕਿ ਉਹਨਾਂ ਨੇ ਇਹ ਖਬਰ ਨਹੀਂ ਦਿੱਤੀ ਸੀ। ਕਿਹਾ ਜਾਂਦਾ ਹੈ ਕਿ ਇਹ ਖਬਰ ਸੀਨੀਅਰ ਪੱਤਰਕਾਰ ਰਜੀਵ ਭਾਸਕਰ ਨੂੰ ਪੰਜ ਮੈਂਬਰੀ ਭਰਤੀ ਕਮੇਟੀ ਦੇ ਇੱਕ ਅਹਿਮ ਆਗੂ ਨੇ ਦਿੱਤੀ ਸੀ। ਅਹਿਮ ਆਗੂ ਵੀ ਭਾਸਕਰ ਉਹਨਾਂ ਦੇ ਰੇਡੀਅਸ ਦੇ ਵਿੱਚ ਹੀ ਆਉਂਦਾ, ਯਾਨੀ ਕਿ ਭਾਸਕਰ ਹੋਣੀ ਜਲੰਧਰ ਜਿਹੜੇ ਆ ਉਹ ਜਲੰਧਰੋਂ ਦੇਖਦੇ ਆ ਆਪਣਾ ਪੱਤਰਕਾਰੀ ਦਾ ਕੰਮਕਾਰ, ਤਾਂ ਉਹ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿਹੜਾ। ਉਹਨਾਂ ਨੇ ਇਹ ਗੱਲ ਕਹੀ ਸੀ ਕਿ ਸੁਖਬੀਰ ਸਿੰਘ ਬਾਦਲ ਤਾਂ ਆਪ ਪੀਂਘਾਂ ਪਾਉਣ ਦੀ ਕੋਸ਼ਿਸ਼ ਕਰ ਰਿਹਾ, ਸਾਨੂੰ ਕੀ ਕਹਿੰਦਾ ਹੈ, ਯਾਨੀ ਕਿ ਉਹ ਲਬੋ ਲਹਿਜਾ ਇਸ ਪਾਸੇ ਵੱਲ ਸੀ। ਹੁਣ ਸਵਾਲ ਇਹ ਹੈ ਕਿ ਇਹ ਤਿੰਨੇ ਜਾਣੇ ਕਿਹਦੇ ਨਾਲ ਕੀ ਕੌਣ ਖੇਡ ਰਿਹਾ, ਇਹਦੇ ਬਾਰੇ ਹਜੇ ਕੋਈ ਸਪਸ਼ਟਤਾ ਆਉਂਦੀ ਨਜ਼ਰ ਨਹੀਂ ਆਉਂਦੀ। ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦਾ ਕਹਿਣਾ ਕਿ ਅਸੀਂ ਸੋਚਾਂਗੇ, ਵਿਚਾਰਾਂਗੇ। ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦਾ ਇਹ ਗੱਲ ਕਹਿਣੀ, ਉਸ ਤੋਂ ਬਾਅਦ ਅੱਜ ਦੀ ਅਜੀਤ ਦੇ ਵਿੱਚ ਵੀ ਉਹਨਾਂ ਦੀ ਇੰਟਰਵਿਊ ਛਪੀ ਹੈ। ਉਸ ਤੋਂ ਇਲਾਵਾ ਗਿਆਨੀ ਹੋਰਾਂ ਨੇ ਬੀਤੀ ਕੱਲ੍ਹ ਇੱਕ ਹੋਰ ਪਰਸੋਂ ਇੰਟਰਵਿਊ ਦਿੰਦਿਆਂ ਹੋਇਆਂ ਕਿਸੇ ਅਖਬਾਰ ਨੂੰ ਇਹ ਗੱਲ ਕਹੀ ਕਿ ਸਾਨੂੰ ਦੇਖੋ ਸੱਤਾ ਦੇ ਵਿੱਚ, ਕੇਂਦਰ ਦੀ ਸੱਤਾ ਦੇ ਵਿੱਚ BJP ਹੈ, ਸਾਨੂੰ ਆਪਣੇ ਕੰਮ ਮਸਲੇ ਲਿਜਾਣੇ ਤਾਂ ਉਹਨਾਂ ਦੇ ਕੋਲ ਹੀ ਪੈਣਗੇ। ਯਾਨੀ ਕਹਿਣ ਦਾ ਮਤਲਬ ਕਿ ਸੌਫਟ ਕਾਰਨਰ ਉਹਨਾਂ ਨੇ ਰੱਖਿਆ ਹੋਇਆ ਤੇ ਉਧਰ BJP ਵੀ ਸੌਫਟ ਕਾਰਨਰ ਰੱਖ ਰਹੀ ਹੈ। ਮੈਨੂੰ ਇਹ ਲੱਗਦਾ ਕਿ BJP, ਜੋ ਜਾਣਕਾਰੀਆਂ ਆ ਰਹੀਆਂ ਨੇ ਅੰਦਰੋਂ, ਕਿ BJP ਚਾਹੁੰਦੀ ਹੈ ਕਿ ਸਥਾਪਿਤ ਹੋ ਜਾਣ, ਫਿਰ ਇਹਨਾਂ ਨੂੰ ਇੱਕ ਪਲੇਗਰਾਉਂਡ ਦਿੱਤਾ ਜਾਊਗਾ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਖੇਡਣ ਦੇ ਲਈ। ਤੇ RSS ਦੇ ਹਲਕਿਆਂ ਚੋਂ ਇਹ ਖਬਰ ਆ ਰਹੀ ਹੈ ਜਾਂ ਗੱਲ ਆ ਰਹੀ ਹੈ, ਕਹਿ ਲਈਏ, ਖਬਰ ਤਾਂ ਨਹੀਂ ਕਹਿ ਸਕਦੇ, ਗੱਲ ਆ ਰਹੀ ਹੈ। ਉਹ ਕਹਿੰਦੇ ਕਿ ਅਸੀਂ ਇਹਨਾਂ ਨੂੰ ਸਾਡੇ ਨਾਲ ਆਉਣ ਦੇ ਦੋ ਵੱਡੇ ਕਾਰਨ ਦੇ ਦਾਂਗੇ, ਇੱਕ ਬੰਦੀ ਸਿੰਘਾਂ ਦੀ ਰਿਹਾਈ, ਦੂਜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ। ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ BJP ਨੇ ਤਾਂ ਨਹੀਂ ਕਰਾਉਣੀਆਂ, ਉਹ ਤਾਂ ਪ੍ਰੈਕਟੀਕਲੀ ਚਲੋ ਉਹਨਾਂ ਨੇ ਕਰਾਉਣੀਆਂ ਨੇ, ਜੇ ਸੰਵਿਧਾਨਿਕ ਤੌਰ ਤੇ ਦੇਖੇ ਤਾਂ ਉਦੋਂ ਗੁਰਦੁਆਰਾ ਕਮਿਸ਼ਨ ਨੇ ਕਰਾਉਣੀਆਂ ਨੇ। ਅਸੀਂ ਇਹਨਾਂ ਨੂੰ ਇਹ ਦੋ ਵੱਡੀਆਂ ਚੀਜ਼ਾਂ ਦੇ ਦਾਂਗੇ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਕਰਾਉਣਾ ਵੀ ਇੱਕ ਵੱਡੀ ਗੱਲ ਬਣ ਚੁੱਕੀ ਹੈ। ਸੁਖਬੀਰ ਧੜਾ ਚਾਹੁੰਦਾ ਕਿ ਨਾ ਹੋਣ, ਬਾਕੀ ਧੜੇ ਚਾਹੁੰਦੇ ਆ ਹੋਣ, ਤਾਂ ਇਸ ਦੇ ਨਾਲ ਅਸੀਂ ਇਹ ਰਾਹ ਖੋਲ੍ਹ ਦਾਂਗੇ ਕਿ ਇਹ ਸਾਡੇ ਨਾਲ ਆ ਜਾਣ, ਕਿਉਂਕਿ ਦੋ ਵੱਡੇ ਮਸਲੇ, ਪਹਿਲਾ ਬੰਦੀ ਸਿੰਘਾਂ ਦੀ ਰਿਹਾਈ, ਦੂਜਾ ਜਿਹੜਾ ਉਹ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ, ਇਹ ਚੋਣਾਂ ਹੋ ਜਾਣਗੀਆਂ ਤਾਂ ਗੱਲ ਖਤਮ ਹੈ। ਇਸ ਤਰ੍ਹਾਂ ਨਾਲ ਹੋ ਸਕਦਾ। ਤੇ ਸਿੰਬਲ ਵਾਲੇ ਮਾਮਲੇ ਦੇ ਵਿੱਚ ਵੀ, ਯਾਨੀ ਕਿ ਚੋਣ ਨਿਸ਼ਾਨ ਤੱਕੜੀ ਵਾਲੇ ਤੇ ਦਫ਼ਤਰ ਵਾਲੇ ਮਾਮਲੇ ਦੇ ਵਿੱਚ ਵੀ ਮੈਨੂੰ ਇਹਦੇ ਕਰੀਬ-ਕਰੀਬ ਚੀਜ਼ਾਂ ਹੁੰਦੀਆਂ ਨਜ਼ਰ ਆਉਂਦੀਆਂ ਨੇ ਕਿ ਇਸ਼ਾਰਾ ਉਧਰੋਂ ਹੋਣਾ ਹੈ, ਚੀਜ਼ਾਂ ਘੁੰਮਣਗੀਆਂ ਉੱਥੋਂ, ਤੇ ਚੋਣ ਕਮਿਸ਼ਨ ਜਿਹੜਾ ਉਹ ਫੈਸਲਾ ਕਰੂਗਾ। ਇਹਦੇ ਵਿੱਚ ਇੱਕ ਨਿੱਕੀ ਜਿਹੀ ਹਿਚਕ ਹੈ, ਉਹ ਆਪਾਂ ਕਿਸੇ ਦਿਨ ਫਿਰ ਉੱਤੇ ਵਿਚਾਰ ਕਰਾਂਗੇ। ਕੁੱਲ ਮਿਲਾ ਕੇ ਜਿਹੜਾ ਨਵਾਂ ਅਕਾਲੀ ਦਲ ਬਣ ਰਿਹਾ, ਉਹਦੇ ਨਾਲ BJP ਦੇ ਸੁਰ ਨਰਮ ਨਜ਼ਰ ਆਉਂਦੇ ਨੇ ਤੇ ਉਹਨਾਂ ਦੇ ਵੀ ਨਰਮ ਨਜ਼ਰ ਆਉਂਦੇ ਨੇ। ਪਰ ਇੱਥੇ ਇੱਕ ਤੁਹਾਨੂੰ ਜਾਣਕਾਰੀ ਹੋਰ ਦੱਸਦਾ ਜੋ ਕਿ ਪੂਰੇ ਪੱਕੇ ਸੂਤਰਾਂ ਤੋਂ ਆ ਰਹੀ ਹੈ ਕਿ ਢੀਂਡਸਾ ਪਰਿਵਾਰ ਨੇ ਜਾਂ ਪਰਮਿੰਦਰ ਸਿੰਘ ਢੀਂਡਸਾ ਹੋਰਾਂ ਨੇ ਸਪਸ਼ਟ ਕੀਤਾ ਹੋਇਆ ਕਿ ਅਸੀਂ ਦੋ ਧਿਰਾਂ ਦੇ ਨਾਲ ਨਹੀਂ ਜਾ ਸਕਦੇ। ਪਹਿਲੀ ਸੁਖਬੀਰ ਸਿੰਘ ਬਾਦਲ, ਦੂਜੀ ਭਾਰਤੀ ਜਨਤਾ ਪਾਰਟੀ। ਇਹਨਾਂ ਦੋਵਾਂ ਦੇ ਨਾਲ ਅਸੀਂ ਨਹੀਂ ਜਾ ਸਕਦੇ, ਸਾਡਾ ਤਜਰਬਾ ਇਹਨਾਂ ਦੇ ਨਾਲ ਚੰਗਾ ਨਹੀਂ ਰਿਹਾ, ਖਾਸ ਕਰਕੇ BJP ਦੇ ਨਾਲ। ਮੈਨੂੰ ਯਾਦ ਨੇ ਪਰਮਿੰਦਰ ਸਿੰਘ ਢੀਂਡਸਾ ਦੇ ਉਹ ਸ਼ਬਦ ਜਿਹੜੇ ਉਹਨਾਂ ਨੇ ਭਰਤੀ ਕਮੇਟੀ ਦੀ ਸੰਗਰੂਰ ਦੇ ਵਿੱਚ ਕੀਤੀ ਜਿਹੜੀ ਮੀਟਿੰਗ ਹੈ, ਵੱਡੀ ਮੀਟਿੰਗ, ਇਕੱਠ ਰੈਲੀ ਕਹਿ ਸਕਦੇ ਆ ਉਹਨੂੰ, ਉਹਦੇ ਵਿੱਚ ਕਹੀਆਂ ਸੀ। ਤਾਂ ਕੁੱਲ ਮਿਲਾ ਕੇ ਇਸ ਨੂੰ ਲੈ ਕੇ ਦੋ ਫਾੜ ਵੀ ਹੋ ਸਕਦੀ ਹੈ ਇਹ ਨਵਾਂ ਅਕਾਲੀ ਦਲ, ਕਿਉਂਕਿ ਪਰਮਿੰਦਰ ਸਿੰਘ ਢੀਂਡਸਾ ਵਾਲੇ ਪਾਸਿਓਂ ਮੇਰੇ ਕੋਲ ਐ ਚੰਗੇ ਖਾਸ ਸੂਤਰ ਤੋਂ ਗੱਲ ਹੈ ਕਿ ਉਹ ਨਹੀਂ ਚਾਹੁੰਦੇ ਕਿ BJP ਦੇ ਨਾਲ ਜਾਇਆ ਜਾਵੇ, BJP ਨੇ ਹਤਾਸ਼ ਕੀਤਾ। ਹਾਂ, ਇਹ ਹੋ ਸਕਦਾ ਕਿ BJP, ਜਿਵੇਂ ਮੈਂ ਤੁਹਾਨੂੰ ਕਿਹਾ ਕਿ ਬੰਦੀ ਸਿੰਘ ਰਿਹਾ ਕਰ ਦੇਵੇ ਤੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਕਰਾ ਦੇ, ਛੋਟੇ-ਮੋਟੇ ਮਸਲੇ ਹੋਰ ਨੇ ਜਿਹੜੇ ਇੱਕ ਦੋ ਉਹ ਹੱਲ ਕਰ ਦੇ, ਬਲੈਕ ਲਿਸਟਾਂ ਖਤਮ ਕਰ ਦੇ ਜਾਂ ਇਸ ਤਰ੍ਹਾਂ ਦੀ ਕੋਈ ਗੱਲ ਕਰਕੇ ਫਿਰ ਸ਼ਾਇਦ ਪਰਮਿੰਦਰ ਸਿੰਘ ਢੀਂਡਸਾ ਦਾ ਵੀ ਜਿਹੜਾ ਹਿਰਦਾ ਨਰਮ ਪੈ ਜਾਵੇ, ਕਿ ਮਾਮਲਾ ਤਾਂ ਇਹੀ ਸੀ ਨਾ ਕਿ ਸਾਡੇ ਮਸਲੇ ਨਹੀਂ ਹੱਲ ਕਰੇ, ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਸਾਨੂੰ ਠੋਸ ਜਵਾਬ ਹੀ ਨਹੀਂ ਦਿੱਤਾ, ਪਰਮਿੰਦਰ ਸਿੰਘ ਢੀਂਡਸਾ ਦਾ ਕਹਿਣਾ ਸੀ, ਤਾਂ ਸ਼ਾਇਦ ਉਹ ਬਦਲ ਜਾਣ। ਕੁੱਲ ਮਿਲਾ ਕੇ ਸੁਖਬੀਰ ਸਿੰਘ ਬਾਦਲ ਇੱਕ ਪਾਸੇ ਕਹਿੰਦੇ ਆ ਕਿ ਸਾਡੀਆਂ ਸੰਸਥਾਵਾਂ ਨੂੰ BJP ਲੁੱਟ ਰਹੀ ਹੈ, ਦੂਜੇ ਪਾਸੇ ਉਹ ਜਿਹੜਾ ਪੀਂਘਾਂ ਪਾਉਣ ਦੀਆਂ ਕੋਸ਼ਿਸ਼ਾਂ ਵੀ ਕਰ ਰਹੇ ਨੇ। ਉਹ ਹੁਣ ਨਹੀਂ, ਕਾਫੀ ਲੰਬੇ ਸਮੇਂ ਤੋਂ ਇਹ ਚਰਚਾ ਚੱਲ ਰਹੀ ਹੈ। ਤਾਂ ਕੁੱਲ ਮਿਲਾ ਕੇ ਦੋਵੇਂ ਅਕਾਲੀ ਦਲ ਜ਼ੋਰ ਲਾ ਰਹੇ ਨੇ, ਪਰ BJP ਹਜੇ ਪਰ ਤੋਲ ਰਹੀ ਹੈ ਕਿ ਕਿਹੜਾ ਭਾਰੀ ਹੈ। ਉਹ ਐ ਤੱਕੜੀ ਫੜ ਕੇ ਬੈਠੀ ਹੈ ਅਕਾਲੀਆਂ ਵਾਲੀ ਹੋਈ ਕਿ ਕਿਹਦਾ ਪਲੜਾ ਭਾਰੀ ਹੁੰਦਾ, ਆਪਾਂ ਉੱਧਰ ਚੱਲਾਂਗੇ, ਉਹਨੂੰ ਨਾਲ ਰਲਾਵਾਂਗੇ ਤੇ ਇਧਰਲੇ ਪਾਸੇ ਉਹਨਾਂ ਨੂੰ ਬਾਰਗੇਨਿੰਗ ਕਰਨੀ ਵੀ ਸੌਖੀ ਹੈ, ਸੀਟਾਂ ਵੱਧ ਵੀ ਮਿਲ ਸਕਦੀਆਂ ਨੇ। ਇਸ ਤਰ੍ਹਾਂ ਦੀ ਚਰਚਾ ਜਿਹੜੀ ਚੱਲ ਰਹੀ ਹੈ। ਦੂਜੀ ਗੱਲ ਇਹ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਅੱਜ ਮੀਟਿੰਗ ਸੱਦੀ ਹੈ, ਜੋ ਕਿ ਅਕਾਲੀ ਦਲ ਦੇ ਇੱਕ ਧੜੇ ਦੇ ਕਹਿ ਸਕਦੇ ਆ ਕਿ ਪ੍ਰਧਾਨ ਬਣੇ ਆ। ਹੁਣ ਉਹਨਾਂ ਨੂੰ ਗਿਆਨੀ ਜੀ ਕਹਿ ਲਈਏ, ਸ਼੍ਰੋਮਣੀ ਅਕਾਲੀ ਦਲ ਗਿਆਨੀ ਜੀ ਵਾਲਾ ਧੜਾ ਕਹਿ ਲਈਏ, ਤਾਂ ਇਹ ਝੱਟ ਕਥਨੀ ਨਹੀਂ ਹੋਊਗੀ। ਉਹਦੇ ਪਿੱਛੇ ਆਪਾਂ ਆਪਣੇ ਕੋਲ ਗਿਆਨੀ ਜੀ ਲਾ ਲੈਂਦੇ ਹਾਂ। ਖੈਰ, ਉਹ ਤਾਂ ਮਨਾ ਕਰਦੇ ਇਸ ਚੀਜ਼ ਨੂੰ। ਉਹਦੀ ਅੱਜ ਇੱਕ ਮੀਟਿੰਗ ਕਿਹਾ ਜਾਂਦਾ ਹੈ ਕਿ ਪਰਮਿੰਦਰ ਸਿੰਘ ਢੀਂਡਸਾ ਦੀ ਚੰਡੀਗੜ੍ਹ ਵਾਲੀ ਰਿਹਾਇਸ਼ ਤੇ ਸੱਦੀ ਗਈ ਹੈ, ਜਿਹਦੇ ਵਿੱਚ 31 ਮੈਂਬਰੀ ਕਮੇਟੀ ਜਿਹੜੀ ਕੋਰ ਕਮੇਟੀ ਬਣਨੀ ਹੈ, ਵਰਕਿੰਗ ਕਮੇਟੀ ਬਣਨੀ ਹੈ, ਉਹਦਾ ਫੈਸਲਾ ਹੋ ਸਕਦਾ, ਉਸ ਨੂੰ ਲੈ ਕੇ ਵਿਚਾਰ ਵਟਾਂਦਰਾ ਹੋ ਸਕਦਾ ਹੈ ਤੇ ਜਿਹੜੇ ਅੱਗੇ ਕੰਮ ਹੋਣੇ ਨੇ, ਬੁਲਾਰੇ ਬਣਨੇ ਨੇ, ਪਾਰਲੀਮੈਂਟਰੀ ਬੋਰਡ ਬਣਨਾ ਹੈ, ਸੰਸਦੀ ਬੋਰਡ ਬਣਨਾ, ਉਹਦੇ ਲੈ ਕੇ ਚਰਚਾ ਹੋ ਸਕਦੀ ਹੈ ਕਿ ਕਿਹਨੂੰ ਪਾਉਣਾ ਹੈ, ਕਿਹਨੂੰ ਨਹੀਂ ਪਾਉਣਾ, ਕਿਹੜਾ ਯੋਗ ਹੈ, ਕਿਹੜਾ ਕਿੱਥੇ ਅਗਵਾਈ ਕਰ ਸਕਦਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਅੱਜ ਵਿਚਾਰੀਆਂ ਜਾਣਗੀਆਂ, ਜਿਸ ਤੋਂ ਬਾਅਦ ਜਿਹੜਾ ਅਕਾਲੀ ਦਲ ਗਿਆਨੀ ਜੀ ਵਾਲਾ, ਉਹਨਾਂ ਦੀ ਜਿਹੜੀ ਪ੍ਰਕਿਰਿਆ ਹੈ ਅੱਗੇ ਵਧਣ ਦੀ, ਚੀਜ਼ਾਂ ਨੂੰ ਸਥਾਪਿਤ ਕਰਨ ਦੀ, ਉਹ ਚੱਲ ਸਕਦੀ ਹੈ। ਤੇ ਇਹ ਵੀ ਹੈ ਕਿ ਭਰਤੀ ਜਿਹੜੀ ਹੋਈ ਆ ਅਕਾਲੀ ਦਲ, ਦੋਵਾਂ ਅਕਾਲੀ ਦਲਾਂ ਦੀ, ਇਹਦੀ ਜਾਂਚ ਲਈ ਚੋਣ ਕਮਿਸ਼ਨ ਨੂੰ ਕਿਹਾ ਜਾ ਸਕਦਾ ਹੈ ਤੇ ਚੋਣ ਕਮਿਸ਼ਨ ਜੇਕਰ ਇਹਦੀ ਜਾਂਚ ਕਰਾਉਣ ਬੈਠ ਜਾਂਦਾ ਤਾਂ ਸੁਖਬੀਰ ਸਿੰਘ ਬਾਦਲ ਦੇ ਧੜੇ ਲਈ ਕਾਫੀ ਚੀਜ਼ਾਂ 'ਚ ਦਿੱਕਤਾਂ ਆ ਸਕਦੀਆਂ ਨੇ। ਉਧਰ ਕਿਹਾ ਜਾਂਦਾ ਕਿ ਅਕਾਲੀ ਦਲ ਦੀ ਜਿਹੜੀ ਕਾਨੂੰਨੀ ਟੀਮ ਹੈ, ਉਹਦੇ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਚੰਡੀਗੜ੍ਹ 'ਚ ਮਾਮਲਾ ਦਰਜ ਕਰਾਉਣ ਦੇ ਲਈ ਕਾਰਵਾਈ ਵੀ ਆਰੰਭ ਦਿੱਤੀ ਗਈ ਹੈ। ਕੁੱਲ ਮਿਲਾ ਕੇ ਅਕਾਲੀ ਸਿਆਸਤ ਆਉਂਦੇ ਦਿਨਾਂ ਦੇ ਵਿੱਚ ਬੜੇ ਉਤਰਾਅ ਚੜ੍ਹਾਅ ਵਾਲੀ। ਤੁਹਾਨੂੰ ਕੱਲ੍ਹ ਵੀ ਕਿਹਾ ਸੀ ਕਿ ਇਹ ਅਦਾਲਤਾਂ 'ਚ, ਚੋਣ ਕਮਿਸ਼ਨ ਦੀਆਂ ਪੇਸ਼ੀਆਂ 'ਚ, ਅਖਬਾਰਾਂ ਦੇ ਅੰਦਰ ਬੜੇ ਉਥਲ-ਪੁਥਲ ਵਾਲੇ ਦਿਨ ਤੁਹਾਨੂੰ ਅਕਾਲੀ ਦਲ ਲਈ ਮਿਲਦੇ ਰਹਿਣਗੇ। ਸ਼੍ਰੋਮਣੀ ਅਕਾਲੀ ਦਲ ਗਿਆਨੀ ਜਿਹੜਾ ਬਣਿਆ ਹੈ ਜਾਂ ਜਿਹੜਾ ਇੱਕ ਧੜਾ ਹੈ, ਉਹਦੇ ਵੱਲੋਂ ਅੱਜ ਕਈ ਅਹਿਮ ਫੈਸਲੇ ਵੀ ਲਏ ਜਾ ਸਕਦੇ।